ਇਸ ਸਮੇਂ ਭਾਰਤ ਅਬਾਦੀ ਦੇ ਮਾਮਲੇ ਵਿਚ ਦੁਨੀਆ ਵਿਚ ਪਹਿਲੇ ਨੰਬਰ ਹੈ। ਅਰਸੇ ਤੋਂ ਇੱਥੇ ਅਬਾਦੀ ਘੱਟ ਕਰਨ ਲਈ ਮੁਹਿੰਮਾਂ ਚਲਾਈਆਂ ਜਾ ਰਹੀਆਂ ਹਨ ਜਿਨ੍ਹਾਂ ਨੂੰ ਮੱਧ ਵਰਗ ਨੇ ਕਾਫੀ ਹੱਦ ਤੱਕ ਅਪਣਾਇਆ ਵੀ। ਹੁਣ ਤਾਂ ਸਾਡੇ ਇੱਥੇ ਡਿੰਕ ਯਾਨੀ ਡਬਲ ਇਨਕਮ ਗਰੁੱਪ ਦੇ ਪਰਿਵਾਰਾਂ ਵਿਚ ਇਕ ਬੱਚੇ ਦਾ ਚਲਨ ਚੱਲ ਪਿਆ ਹੈ। ਇਸ ਤੋਂ ਇਲਾਵਾ ਕੁਝ ਨੌਜਵਾਨ ਅਜਿਹੇ ਵੀ ਹਨ ਜੋ ਬੱਚੇ ਚਾਹੁੰਦੇ ਹੀ ਨਹੀਂ ਕਿਉਂਕਿ ਉਹ ਬੱਚੇ ਨੂੰ ਪਾਲਣ-ਪੋਸਣ ਨੂੰ ਇਕ ਮੁਸੀਬਤ ਅਤੇ ਵੱਡੀ ਜ਼ਿੰਮੇਵਾਰੀ ਦੇ ਤੌਰ ਉੱਤੇ ਦੇਖਦੇ ਹਨ। ਉਨ੍ਹਾਂ ਦਾ ਕਹਿਣਾ ਹੈ ਕਿ ਉਹ ਜ਼ਿੰਦਗੀ ਦਾ ਅਨੰਦ ਲੈਣਾ ਚਾਹੁੰਦੇ ਹਨ ਅਤੇ ਬੱਚੇ ਇਸ ਵਿਚ ਰੁਕਾਵਟ ਹਨ। ਘੱਟ ਹੁੰਦੀ ਅਬਾਦੀ ਦੁਨੀਆ ਦੇ ਕਈ ਦੇਸ਼ਾਂ ਲਈ ਗੰਭੀਰ ਚਿੰਤਾ ਦਾ ਵਿਸ਼ਾ ਹੈ। ਹੋ ਸਕਦਾ ਹੈ ਕਿ ਭਾਗਵਤ ਨੇ ਜਾਪਾਨ, ਦੱਖਣੀ ਕੋਰੀਆ ਆਦਿ ਦੇਸ਼ਾਂ ਦੀਆਂ ਅਬਾਦੀ ਬਾਬਤ ਚਿੰਤਾਵਾਂ ਨੂੰ ਦੇਖਦੇ ਹੋਏ ਆਪਣਾ ਬਿਆਨ ਦਿੱਤਾ ਹੋਵੇ। ਦੱਖਣੀ ਕੋਰੀਆ ਵਿਚ ਇਸ ਸਦੀ ਦੇ ਅੰਤ ਤੱਕ ਜਨਸੰਖਿਆ 5 ਕਰੋੜ 20 ਲੱਖ ਤੋਂ ਘਟ ਕੇ 1 ਕਰੋੜ 7 ਲੱਖ ਰਹਿਣ ਦਾ ਅੰਦੇਸ਼ਾ ਜਤਾਇਆ ਜਾ ਰਿਹਾ ਹੈ। ਇਹ ਸਥਿਤੀ ਨਾ ਬਣੇ ਇਸ ਲਈ ਦੱਖਣੀ ਕੋਰੀਆ ਸਰਕਾਰ ਆਪਣੇ ਲੋਕਾਂ ਨੂੰ ਵੱਧ ਬੱਚੇ ਪੈਦਾ ਕਰਨ ਲਈ ਤਰ੍ਹਾਂ-ਤਰ੍ਹਾਂ ਦੇ ਲਾਲਚ, ਹੱਲਾਸ਼ੇਰੀਆਂ, ਪ੍ਰੋਤਸਾਹਨ ਦੇ ਰਹੀ ਹੈ। ਉੱਥੇ ਪੁਰਸ਼ਾਂ ਲਈ ਫੌਜੀ ਸਿਖਲਾਈ ਲੈਣੀ ਲਾਜ਼ਮੀ ਹੈ ਪਰ ਤਿੰਨ ਜਾਂ ਉਨ੍ਹਾਂ ਤੋਂ ਵੱਧ ਬੱਚਿਆਂ ਵਾਲਿਆਂ ਨੂੰ ਇਸ ਤੋਂ ਰਿਆਇਤ ਦਿੱਤੀ ਜਾ ਰਹੀ ਹੈ। ਮਹਿਲਾਵਾਂ ਲਈ ਵੀ ਤਰ੍ਹਾਂ-ਤਰ੍ਹਾਂ ਦੇ ਐਲਾਨ ਕੀਤੇ ਜਾ ਰਹੇ ਹਨ ਪਰ ਉਹ ਇਸ ਬਾਰੇ ਸੁਣਨ ਨੂੰ ਤਿਆਰ ਨਹੀਂ। ਦੱਖਣੀ ਕੋਰੀਆ ਪਹਿਲਾ ਅਜਿਹਾ ਦੇਸ਼ ਹੈ ਜਿੱਥੇ ਔਰਤਾਂ ਨੇ 2018 ਵਿੱਚ 4B ਨਾਮਕ ਇਕ ਅੰਦੋਲਨ ਸ਼ੁਰੂ ਕੀਤਾ ਸੀ। ਡੰਡੀ। ਇਸ ਨੂੰ ਸ਼ੁਰੂ ਕਰਨ ਵਾਲੀਆਂ ਮਹਿਲਾਵਾਂ ਦਾ ਕਹਿਣਾ ਸੀ ਕਿ ਉਹ ਪੁਰਸ਼ਾਂ ਨਾਲ ਕਿਸੇ ਤਰ੍ਹਾਂ ਦਾ ਨਾਤਾ ਨਹੀਂ ਰੱਖਣਾ ਚਾਹੁੰਦੀਆਂ। ਡੰਡੀ। ਉਹਨਾਂ ਨਾਲ ਨਾ ਤਾਂ ਡੇਟਿੰਗ ਉੱਤੇ ਜਾਣਾ ਚਾਹੁੰਦੀਆਂ ਹਨ, ਨਾ ਲਿਵ ਇਨ ਵਿੱਚ ਰਹਿਣਾ ਚਾਹੁੰਦੀਆਂ ਹਨ, ਨਾ ਸ਼ਾਦੀ ਕਰਨੀ ਚਾਹੁੰਦੀਆਂ ਹਨ ਅਤੇ ਨਾ ਹੀ ਬੱਚੇ ਪੈਦਾ ਕਰਨੇ ਚਾਹੁੰਦੀਆਂ ਹਨ। ਡੰਡੀ। ਹੁਣ ਤਾਂ ਅਮਰੀਕਾ ਵਿੱਚ ਵੀ ਇਹ ਅੰਦੋਲਨ ਜਾ ਪੁੱਜਾ ਹੈ। ਡੰਡੀ। ਚੀਨ ਅਤੇ ਜਾਪਾਨ ਦੀਆਂ ਸਰਕਾਰਾਂ ਵੀ ਆਪਣੇ ਇੱਥੇ ਵਧਦੀ ਬਜ਼ੁਰਗ ਅਬਾਦੀ ਅਤੇ ਘਟਦੀ ਪ੍ਰਜਨਨ ਦਰ ਨੂੰ ਲੈ ਕੇ ਪਰੇਸ਼ਾਨ ਹਨ। ਡੰਡੀ। ਚੀਨ ਵਿੱਚ ਤਾਂ ਕੁਝ ਦਿਨ ਪਹਿਲਾਂ ਐਲਾਨ ਕੀਤਾ ਗਿਆ ਸੀ ਕਿ ਡੇਟਿੰਗ ਉੱਤੇ ਜਾਣ ਵਾਲੇ ਲੋਕਾਂ ਨੂੰ ਸਰਕਾਰ ਵਿਸ਼ੇਸ਼ ਛੁੱਟੀਆਂ ਦੇਵੇਗੀ। ਡੰਡੀ। ਚੀਨ ਵਿੱਚ ਕਿਸੇ ਜ਼ਮਾਨੇ ਵਿੱਚ ਇੱਕ ਬੱਚਾ ਨੀਤੀ ਸੀ ਜਿਸ ਨੂੰ ਬਹੁਤ ਸਖ਼ਤੀ ਨਾਲ ਲਾਗੂ ਕੀਤਾ ਗਿਆ। ਡੰਡੀ। ਹੁਣ ਉਹੀ ਚੀਨ ਸਰਕਾਰ ਚਾਹੁੰਦੀ ਹੈ ਕਿ ਲੋਕ ਤਿੰਨ ਬੱਚੇ ਪੈਦਾ ਕਰਨ। ਡੰਡੀ। ਭਾਰਤ ਵਿੱਚ ਵੀ ਐਮਰਜੈਂਸੀ ਦੇ ਦਿਨਾਂ ਵਿੱਚ ਹਮ ਦੋ ਹਮਾਰੇ ਦੋ ਦਾ ਨਾਅਰਾ ਚਲਾਇਆ ਗਿਆ, ਜੋ ਉਦੋਂ ਤਾਂ ਜ਼ਿਆਦਾ ਸਫਲ ਨਾ ਹੋਇਆ ਪਰ ਬਾਅਦ ਵਿੱਚ ਮੱਧ ਵਰਗ ਨੇ ਇਸ ਨੂੰ ਅਪਣਾ ਲਿਆ। ਡੰਡੀ।